Incoming call from Bai G Punjabi identify. Incoming call from Bai G Punjabi identify.
ਦੋਸਤੋ, ਕੀ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਨੂੰ ਜਦੋਂ ਵੀ ਕਿਸੇ ਦਾ ਵੀ ਫੋਨ ਆਵੇ ਤਾਂ ਤੁਹਾਡਾ ਮੋਬਾਈਲ ਬੋਲ ਕੇ ਦੱਸੇ ਕਿ ਤੁਹਾਨੂੰ ਕਿਸ ਦਾ ਫੋਨ ਆ ਰਿਹਾ ਹੈ? ਇਹ ਸੰਭਵ ਹੈਗਾ? ਇਹ ਸੰਭਵ ਤਾਂ ਹੋ ਸਕਦਾ ਹੈ ਜੇਕਰ ਤੁਸੀਂ ਆਪਣੇ ਮੋਬਾਈਲ ਦੇ ਵਿੱਚ ਇੱਕ ਸੈਟਿੰਗ ਕਰ ਲਓ, ਅਤੇ ਅੱਜ ਦੀ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਇਹੀ ਸੈਟਿੰਗ ਦੱਸਾਂਗਾ ਅਤੇ ਇਸ ਨੂੰ ਕਰਨ ਤੋਂ ਬਾਅਦ ਤੁਹਾਡਾ ਮੋਬਾਈਲ ਫੋਨ ਹਰੇਕ ਕਾਲ ਨੂੰ ਬੋਲ ਕੇ ਦੱਸੇਗਾ ਕਿ ਤੁਹਾਨੂੰ ਕਿਸ ਦਾ ਫੋਨ ਆ ਰਿਹਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ avtarsinghkamboj। ਤਾਂ ਫਿਰ ਬੜੇ ਕਮਾਲ ਦੀ ਇਹ ਸੈਟਿੰਗ ਹੈਗੀ ਤੇ ਇਸ ਦੇ ਵਿੱਚ ਮੈਂ ਤੁਹਾਨੂੰ ਇੱਕ ਦੋ ਚੀਜ਼ਾਂ ਹੋਰ ਦੱਸਾਂਗਾ, ਪਰ ਤੁਸੀਂ ਕੀ ਕਰਨਾ ਹੈ, ਤੁਸੀਂ ਮੇਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਹੈ ਅਤੇ ਇਸ ਵੀਡੀਓ ਨੂੰ ਅੰਤ ਤੱਕ ਦੇਖਣਾ ਹੈ ਅਤੇ ਉਸ ਤੋਂ ਬਾਅਦ ਆਪਣੇ ਫੋਨ ਦੇ ਵਿੱਚ ਇਹ ਵਾਲੀ ਸੈਟਿੰਗ ਔਨ ਕਰੋ ਅਤੇ ਫਿਰ ਸੁਣੋ ਆਪਣੇ ਫੋਨ ਦੇ ਵਿੱਚ ਫੋਨ ਕਰਨ ਵਾਲੇ ਦਾ ਨਾਮ। ਪਰੰਤੂ ਅਜਿਹਾ ਕਰਨ ਦੇ ਲਈ ਤੁਹਾਡੇ ਫੋਨ ਦੇ ਵਿੱਚ ਟਰੂ ਕਾਲਰ ਐਪਲੀਕੇਸ਼ਨ ਹੋਣੀ ਜ਼ਰੂਰੀ ਹੈ। ਜੇਕਰ ਤੁਹਾਡੇ ਫੋਨ ਦੇ ਵਿੱਚ ਟਰੂ ਕਾਲਰ ਹੈਗਾ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਇਸ ਨੂੰ ਪਲੇ ਸਟੋਰ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ। ਹੁਣ ਟਰੂ ਕਾਲਰ ਜੇਕਰ ਤੁਹਾਡੇ ਕੋਲ ਡਾਊਨਲੋਡ ਹੋ ਚੁੱਕਾ ਤਾਂ ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਤੁਸੀਂ ਟਰੂ ਕਾਲਰ ਦੇ ਵਿੱਚ ਜਾਣਾ ਹੈਗਾ। ਟਰੂ ਕਾਲਰ ਦੇ ਵਿੱਚ ਜਾਣ ਤੋਂ ਬਾਅਦ ਸੱਜੇ ਹੱਥ ਉੱਪਰ ਤਿੰਨ ਬਿੰਦੀਆਂ ਨਜ਼ਰ ਆ ਰਹੀਆਂ, ਤਿੰਨ ਬਿੰਦੀਆਂ ਦੇ ਉੱਪਰ ਕਲਿੱਕ ਕਰਾਂਗੇ। ਉਸ ਤੋਂ ਬਾਅਦ ਨੀਚੇ ਸਭ ਤੋਂ ਨੀਚੇ ਵਾਲੀ ਆਪਸ਼ਨ ਹੈਗੀ ਸੈਟਿੰਗ, ਆਪਾਂ ਸੈਟਿੰਗ ਵਾਲੀ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ। ਹੁਣ ਇੱਥੇ ਫਿਰ ਕਈ ਸੈਟਿੰਗ ਆਪਾਂ ਨੂੰ ਨਜ਼ਰ ਆ ਰਹੀਆਂ ਏ, ਆਪਾਂ ਇਹਨਾਂ ਦੇ ਵਿੱਚੋਂ ਕਾਲਸ ਦੇ ਉੱਪਰ ਜਾਵਾਂਗੇ। ਜਦੋਂ ਆਪਾਂ ਕਾਲਸ ਦੇ ਉੱਪਰ ਚਲੇ ਜਾਂਦੇ ਹਾਂ ਤਾਂ ਫਿਰ ਸਕਰੋਲ ਕਰਕੇ ਨੀਚੇ ਜਾਵਾਂਗੇ। ਸਕਰੋਲ ਕਰਕੇ ਨੀਚੇ ਜਾ ਕੇ ਆਪਾਂ ਨੂੰ ਇੱਕ ਆਪਸ਼ਨ ਦਿਖੇਗੀ ਅਨਾਉਂਸ ਫੋਨ ਕਾਲਸ। ਇਹ ਅਨਾਉਂਸ ਫੋਨ ਕਾਲਸ ਨੂੰ ਔਨ ਕਰਨਾ ਪਏਗਾ। ਆਪਾਂ ਇਸ ਨੂੰ ਜੇਕਰ ਔਨ ਕਰ ਲਵਾਂਗੇ ਫਿਰ ਸਾਡਾ ਫੋਨ ਅਨਾਉਂਸ ਕਰਕੇ ਦੱਸੇਗਾ ਕਿ ਤੁਹਾਨੂੰ ਕਿਸ ਦਾ ਫੋਨ ਆ ਰਿਹਾ। ਲੇਕਿਨ ਇਸ ਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਹੈਗੀ। ਇਸ ਦੇ ਨੀਚੇ ਇੱਕ ਤੁਸੀਂ ਅਨਾਉਂਸ ਫੋਨ ਕਾਲਸ ਦੇ ਨੀਚੇ ਤੁਸੀਂ ਦੇਖੋਗੇ ਸੈਟਿੰਗ ਵਾਲਾ ਆਪਸ਼ਨ ਵੀ ਹੈਗੀ ਹੈ। ਸੈਟਿੰਗ ਵਾਲੀ ਆਪਸ਼ਨ ਦੇ ਉੱਪਰ ਆਪਾਂ ਜਾਵਾਂਗੇ। ਹੁਣ ਦੇਖੋ ਇਸ ਦੇ ਵਿੱਚ ਤਿੰਨ ਆਪਸ਼ਨਾਂ ਹੋਰ ਨੇ ਜਿਹੜਾ ਨੂੰ ਤੁਸੀਂ ਸੈਟਿੰਗ ਕਰ ਸਕਦੇ ਹੋ। ਪਹਿਲੀ ਸੈਟਿੰਗ ਹੈਗੀ, ਆਪਸ਼ਨ ਹੈਗੀ ਆਲਵੇਜ਼। ਜੇਕਰ ਆਪਾਂ ਆਲਵੇਜ਼ ਨੂੰ ਕਲਿੱਕ ਕਰ ਲਈਏ ਤਾਂ ਇਸ ਦਾ ਮਤਲਬ ਹੈ ਕਿ ਜਦੋਂ ਵੀ ਕਿਸੇ ਦਾ ਵੀ ਫੋਨ ਆਏਗਾ ਤਾਂ ਤੁਹਾਡਾ ਮੋਬਾਈਲ ਫੋਨ ਤੁਹਾਨੂੰ ਬੋਲ ਕੇ ਦੱਸੇਗਾ ਉਸ ਦਾ ਨਾਮ। ਦੂਜੀ ਆਪਸ਼ਨ ਹੈਗੀ only when connected to headphones. ਇਸ ਦਾ ਮਤਲਬ ਹੈ ਕਿ ਜਦੋਂ ਤੁਸੀਂ ਹੈੱਡਫੋਨ ਲਗਾਏ ਹੋਣਗੇ, ਭਾਵੇਂ ਉਹ ਵਾਇਰਲੈਸ ਹੋਣ ਭਾਵੇਂ ਉਹ ਵਾਇਰ ਵਾਲੇ ਹੋਣ, ਜਦੋਂ ਤੁਹਾਡੇ ਹੈੱਡਫੋਨ ਲੱਗੇ ਹੋਣਗੇ ਉਦੋਂ ਹੀ ਕੇਵਲ ਫੋਨ ਬੋਲ ਕੇ ਦੱਸੇਗਾ ਕਿ ਕਿਸ ਦਾ ਫੋਨ ਆ ਰਿਹਾ ਹੈ, ਅਦਰਵਾਈਜ਼ ਨਹੀਂ। ਤੀਜੀ ਇੱਕ ਇਸ ਦੇ ਵਿੱਚ ਆਪਸ਼ਨ ਹੋਰ ਹੈਗੀ ਹੈ announce calls from saved contact only. ਇਸ ਦਾ ਮਤਲਬ ਹੈ ਕਿ ਜਿਹੜੇ ਤੁਹਾਡੇ ਮੋਬਾਈਲ ਫੋਨ ਦੇ ਵਿੱਚ ਕੰਟੈਕਟ ਸੇਵ ਹੋਏ ਹੋਏ ਹੈ, ਜੇਕਰ ਤੁਸੀਂ ਇਸ ਆਪਸ਼ਨ ਨੂੰ ਔਨ ਕਰ ਲਓ ਤਾਂ ਫਿਰ ਕੇਵਲ ਉਹੀ ਵਾਲੇ ਕੰਟੈਕਟਾਂ ਦੇ ਨਾਮ ਫੋਨ ਬੋਲ ਕੇ ਦੱਸੇਗਾ, ਬਾਕੀਆਂ ਦੇ ਨਹੀਂ। ਤਾਂ ਫਿਰ ਇਹ ਤਿੰਨ ਸੈਟਿੰਗ ਹੈ, ਇਸ ਦੇ ਵਿੱਚ ਹੋਰ ਨੇ। ਜੇਕਰ ਤੁਸੀਂ ਆਪਣੀ ਮਨਪਸੰਦ ਦੀ ਸੈਟਿੰਗ ਕਰਨੇ ਚਾਹੁੰਦੇ ਹੋ ਤਾਂ ਇਹਨਾਂ ਤਿੰਨਾਂ ਦੇ ਵਿੱਚੋਂ ਕਰ ਸਕਦੇ ਹੋ। ਮੇਰੀ ਮਨਪਸੰਦ ਦੀ ਸੈਟਿੰਗ ਹੈ only when connected to headphones. ਜਦੋਂ ਮੈਂ ਹੈੱਡਫੋਨ ਲਗਾਉਂਦਾ ਉਦੋਂ ਹੀ ਮੈਨੂੰ ਫੋਨ ਕਰਨ ਵਾਲੇ ਦਾ ਨਾਮ ਸੁਣਾਈ ਦੇਵੇ। ਇਹ ਮੇਰੀ ਮਨਪਸੰਦ ਦੀ ਸੈਟਿੰਗ ਹੈਗੀ ਇਸ ਦੇ ਵਿੱਚ, ਹੈ ਨਾ ਬੜੇ ਕਮਾਲ ਦੀ ਸੈਟਿੰਗ। ਤਾਂ ਫਿਰ ਤੁਸੀਂ ਇਹ ਵਾਲੀ ਸੈਟਿੰਗ ਔਨ ਕਰ ਲਓ। ਇਹ ਸੈਟਿੰਗ ਔਨ ਕਰਨ ਤੋਂ ਬਾਅਦ ਇੱਕ ਚੀਜ਼ ਮੈਨੂੰ ਮੈਸੇਜ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਡੇ ਮਨਪਸੰਦ ਦੀ ਸੈਟਿੰਗ ਇਹਨਾਂ ਦੇ ਵਿੱਚੋਂ ਕਿਹੜੀ ਹੈਗੀ ਹੈ। ਤਾਂ ਫਿਰ ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਇਹ ਵੀਡੀਓ? ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ, ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਤੋਂ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਦੋਸਤੋ। ਧੰਨਵਾਦ ਹੈ, ਫਿਰ ਮਿਲਾਂਗੇ।